ਸਰ, ਸਬਰ ਦਾ
ਯਾਰ, ਪਿੱਛੇ ਕਰ ਲਾ ਵੀਰੇ ਤਾਰ।
ਮਿੱਠਾ ਦਿਖ ਰਿਹਾ ਜੀ, ਤੁਹਾਨੂੰ ਵੀ ਦਿਖ ਰਿਹਾ। ਅਸਲ 'ਚ ਇਹ ਜਿਹੜੀ ਜਿੱਤ ਹੋਈ ਹੈ ਨਾ ਜੀ, ਇਹ ਸਾਰੇ ਗਿੱਦੜਬਾਹਾ ਦੀ ਜਿੱਤ ਹੋਈ ਹੈ, ਇੱਕ ਬੰਦੇ ਦੀ ਨਹੀਂ ਇਹ ਜਿੱਤ। ਅੱਜ ਸਾਰਾ ਸਾਡਾ ਇਲਾਕਾ ਹੀ ਜਿੱਤਿਆ ਜੀ। ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕਿ ਇੱਕ ਖੁਸ਼ੀ ਆ ਸਾਰਿਆਂ ਦੇ ਵਿੱਚ।
ਵਿਰੋਧੀਆਂ ਨੇ ਬੜਾ ਜ਼ੋਰ ਲਾਇਆ ਜੀ, ਬਹੁਤ ਕੁਝ ਕੀਤਾ, ਤੁਹਾਡੇ ਪੋਸਟਰ ਤੱਕ ਪਾੜੇ।
ਹਾਂ ਹਾਂ ਕੀਤਾ।
ਬੜਾ ਕੁਝ ਹੋਇਆ ਜੀ, ਪਰ ਇਹ ਲੱਗਦਾ ਹੈ ਇਹ ਸਬਕ ਮਿਲ ਗਿਆ ਉਹਨਾਂ ਨੂੰ, ਇਹ ਗਿੱਦੜਬਾਹਾ ਦੇ ਲੋਕਾਂ ਨੇ ਦੇ ਦਿੱਤਾ।
ਦੇਤਾ ਜੀ ਪੂਰਾ, ਐਨ ਦਿਖ ਰਿਹਾ, ਦਿਖ ਰਿਹਾ।
ਢਿੱਲੋਂ ਸਾਹਿਬ, ਲਾਡੀ ਜੀ ਨੇ ਦੋ ਜੱਫੀਆਂ ਪਾਈਆਂ, ਉਹ ਦੋ ਜੱਫੀਆਂ ਦਾ ਕੀ ਮਾਇਨਾ ਕੱਢੀਏ?
ਸਰ, ਇੱਕ ਅਮਨ ਜੀ ਦੀ, ਇੱਕ ਆਪਦੀ। ਅਮਨ ਜੀ ਤੋਂ ਆਇਆ ਨਹੀਂ ਗਿਆ, ਉਹਨਾਂ ਦੀ ਥਾਂ ਤੇ ਵੀ ਆਪਦੀ ਪਾਲੀ ਤੇ ਫਿਰ ਆਪਦੀ ਦਬਾਉਣੀ ਸੀ।
ਕਹਿੰਦੇ ਸੀਐਮ ਸਾਹਿਬ ਦੇ ਮਾਤਾ ਜੀ ਵੀ ਆ ਰਹੇ ਨੇ।
ਆ ਰਹੇ ਆ ਜੀ, ਆ ਰਹੇ ਆ, ਆ ਰਹੇ।
ਤਾਂ ਜਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਜੀ? ਕਿਉਂਕਿ ਹੁਣ ਜਸ਼ਨ ਦੀਆਂ ਤਿਆਰੀਆਂ ਨੇ, ਬਾਹਰ ਵਰਕਰ ਇੰਨੇ ਜ਼ਿਆਦਾ ਨੇ, ਕਹਿੰਦੇ ਬਾਹਰ ਗੇਟ ਖੋਲ੍ਹਣਾ ਵੀ ਮੁਸ਼ਕਲ ਹੋਇਆ ਪਿਆ।
ਮੈਨੂੰ ਤਾਂ ਆਪ ਨਹੀਂ ਪਤਾ ਮੇਰੇ ਨਾਲ ਕੀ ਕਰਨਗੇ ਜੀ।
ਲਾਡੀ ਸਾਹਿਬ ਤਾਂ ਆਪ ਕਹਿੰਦੇ ਸਭ ਤਾਂ ਆਪ ਜਾਣ ਨੂੰ ਜੀ ਨਹੀਂ ਕਰਦਾ, ਕਹਿੰਦੇ ਲੋਕ ਬੜੇ ਲੋਕਾਂ ਨੇ ਪਿਆਰ ਦਿੱਤਾ ਇੱਥੇ।
ਹਾਂ, ਬਹੁਤ ਪਿਆਰ ਦਿੱਤਾ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਸਿਰ ਝੁਕ ਜਾਂਦਾ ਜੀ ਮੇਰਾ ਇਹਨਾਂ ਦੇ ਪਿਆਰ ਦੇ ਅੱਗੇ। ਹਾਂ, ਮੈਂ ਆਪਦੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲੇ।
ਜੀ, ਹੁਣ ਜ਼ਿੰਮੇਵਾਰੀ ਵੱਡੀ ਮਿਲ ਗਈ ਹੈ ਜੀ, ਤਾਂ ਹੁਣ ਵੱਡੀ ਜ਼ਿੰਮੇਵਾਰੀ ਤੇ ਵੱਡੀਆਂ ਗੱਲਾਂ ਨੇ, ਕਿਉਂਕਿ ਲੋਕਾਂ ਨੂੰ ਆਸ ਬੜੀ ਹੈ ਜੀ।
ਨਹੀਂ, ਬਿਲਕੁਲ ਕਰਾਂਗੇ ਜੀ, ਸਭ ਦਾ ਕੰਮ ਕਰਾਂਗੇ ਜੀ, ਕਰਾਂਗੇ ਜੀ, ਕਰਾਂਗੇ।
ਪੰਜਾਬ ਦੇ ਵਿੱਚ ਬੜਾ ਵਧੀਆ ਆਮ ਆਦਮੀ ਪਾਰਟੀ ਨੇ ਰਿਜ਼ਲਟ ਜਿਹੜਾ ਦਿੱਤਾ ਕਿ ਤਿੰਨ ਸੀਟਾਂ ਦੇ ਉੱਤੇ ਆ।
ਜੀ।
ਬੜੇ ਦਿੱਗਜ ਸੀ, ਹਾਲਾਂਕਿ ਇੱਥੇ ਵੀ ਵੱਡੇ ਲੀਡਰ ਸੀਗੇ, ਡੇਰਾ ਬਾਬਾ ਨਾਨਕ ਵੀ ਸੀ। ਲੱਗਦਾ ਲੋਕਾਂ ਨੇ ਮੈਂਡੇਟ ਕਿਤੇ ਨਾ ਕਿਤੇ ਦਿੱਤਾ, ਕਿਉਂਕਿ ਸਰਕਾਰ ਜੋ ਕਰ ਰਹੀ ਹੈ ਲੋਕਾਂ ਨੂੰ ਲੈ ਕੇ।
ਨਹੀਂ, ਆਬਵੀਅਸਲੀ ਗਵਰਨਮੈਂਟ ਦਾ ਬੜਾ ਵੱਡਾ ਰੋਲ ਆ ਜੀ। ਜਿਹੜੇ ਲੋਕ ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ, ਆਮ ਆਦਮੀ ਪਾਰਟੀ ਨੂੰ ਜਿਹੜੇ ਬਦਨਾਮ ਕਰ ਰਹੇ ਸੀ, ਉਹਨਾਂ ਨੂੰ ਇਹ ਸਬਕ ਮਿਲਿਆ ਜੀ ਕਿ ਲੋਕ ਸਾਡੇ ਨਾਲ ਆ ਜੀ, ਪਾਰਟੀ ਦੇ ਨਾਲ ਆ ਲੋਕ। ਹਾਂ।
ਗਿੱਦੜਬਾਹਾ ਦੇ ਲੋਕਾਂ ਨੂੰ ਆਖਿਰ 'ਚ ਕੀ ਕਹਿਣਾ ਚਾਹੁੰਦੇ?
ਬਾਈ ਜੀ, ਕੁਰਸੀ।
ਚਲੋ ਬਾਈ।
Thank you, thank you, thank you, thank you. ਦਿਨ ਰਾਤ ਕਰਦਾ ਰਵਾਂ, ਕਰੋੜਾਂ ਵਾਰੀ ਸ਼ੁਕਰ, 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 ਉਹ ਵੀ ਥੋੜਾ ਪੈ ਜੂ ਇਹਨਾਂ ਦੇ ਅੱਗੇ, ਉਹ ਵੀ ਥੋੜਾ ਪੈ ਜੂ।
ਨੀਚੇ।